ਸਾਰੇ ਫਰੈਂਡਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Kajla Family ਤੇ। ਪੂਰਾ ਬਲੌਗ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉਹਦੇ ਨਾਲ ਜਿਹੜੀ ਬੈਲ ਆਈਕਨ ਆਉਂਦੀ ਹੈ ਉਹਨੂੰ ਜ਼ਰੂਰ ਪ੍ਰੈਸ ਕਰੋ। ਇਹਦੇ ਨਾਲ ਕੀ ਹੋਏਗਾ ਕਿ ਮੇਰੇ ਚੈਨਲ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਏਗੀ। ਹੁਣ ਅਸੀਂ ਨਿਕਲ ਚੁੱਕੇ ਹਾਂ ਜੀ ਜਵਾਲਾ ਜੀ ਤੋਂ ਚਾਨੋ ਸਿੱਧ ਦੇ ਲਈ, ਤੇ ਚਾਨੋ ਸਿੱਧ ਜਿਹੜਾ ਮੰਦਿਰ ਹੈ ਕਾਫੀ ਫੇਮਸ ਹੈਗਾ ਤੇ ਇਹ ਹੈਗਾ ਹੈ ਜੀ ਕਾਂਗੜਾ ਡਿਸਟ੍ਰਿਕਟ ਦੇ ਵਿੱਚ। ਤੇ ਤੁਸੀਂ ਰਸਤੇ ਦਾ ਵਿਊ ਦੇਖ ਸਕਦੇ ਹੋ, ਬੜੀ ਸੋਹਣੀ ਗਰੀਨਰੀ ਸੀਗੀ ਆਲੇ ਦੁਆਲੇ ਤੇ ਬਹੁਤ ਹੀ ਸੋਹਣਾ ਮੌਸਮ ਹੋਇਆ ਹੋਇਆ ਸੀ। ਸ਼ਾਮ ਦੇ ਟਾਈਮ ਅਸੀਂ ਮੱਥਾ ਟੇਕਣ ਦੇ ਲਈ ਗਏ ਸੀ। ਮੈਂ ਆਪਣੀ ਲਾਈਫ ਦੇ ਵਿੱਚ ਦੂਸਰੀ ਵਾਰ ਇਸ ਮੰਦਿਰ ਦੇ ਵਿੱਚ ਜਾ ਰਹੀ ਹੈਗੀ ਹਾਂ। ਸਭ ਤੋਂ ਪਹਿਲਾਂ ਜੀ ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਅਸੀਂ, ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਗਏ ਸੀ ਤੇ ਗਿਆਰਾਂ ਸਾਲ ਬਾਅਦ ਅਸੀਂ ਜਾ ਰਹੇ ਸੀਗੇ ਚਾਨੋ ਸਿੱਧ ਮੱਥਾ ਟੇਕਣ ਦੇ ਲਈ। ਤੇ ਇੱਥੋਂ ਅਸੀਂ ਲਿਆ ਜੀ ਪ੍ਰਸ਼ਾਦ, ਤੇ ਪ੍ਰਸ਼ਾਦ ਲੈ ਕੇ ਜੀ ਫੇਰ ਅਸੀਂ ਚਲੇ ਗਏ ਸੀ ਮੰਦਿਰ ਦੇ ਵੱਲ ਨੂੰ। ਤੇ ਰਸਤੇ ਦੇ ਵਿੱਚ ਲੱਗੀਆਂ ਹੋਈਆਂ ਸੀ ਬਹੁਤ ਸਾਰੀਆਂ ਦੁਕਾਨਾਂ। ਕੋਈ ਵੀ ਮੰਦਿਰ ਹੋਵੇ ਤੇ ਆਲੇ ਦੁਆਲੇ ਦੁਕਾਨਾਂ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਤੇ ਇਹ ਹੈਗੀ ਸੀ ਜੀ ਮੇਨ ਐਂਟਰੈਂਸ। ਅਗਰ ਤੁਸੀਂ ਚਾਨੋ ਸਿੱਧ ਮੰਦਿਰ ਗਏ ਹੋ ਤਾਂ ਕਮੈਂਟ 'ਚ ਜ਼ਰੂਰ ਲਿਖਿਓ। ਤੇ ਇੱਥੇ ਦੀ ਮਾਨਤਾ ਹੈਗੀ ਹੈ ਜੀ ਕਿ ਇੱਥੇ ਕੁਛ ਵੀ ਤੁਸੀਂ ਕੋਈ ਵੀ ਮਨੋਕਾਮਨਾ ਮੰਨ ਮੰਗਦੇ ਹੋ ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ। ਬਿਜ਼ੀ ਸ਼ਡਿਊਲ ਸਾਡੀ ਲਾਈਫ ਦਾ ਬਹੁਤ ਚੱਲਦਾ ਹੈਗਾ ਅਤੇ ਟਾਈਮ ਸਾਡੇ ਕੋਲ ਬਹੁਤ ਘੱਟ ਹੁੰਦਾ ਕਿਤੇ ਵੀ ਜਾਣ ਦਾ, ਬਟ ਜਦੋਂ ਵੀ ਟਾਈਮ ਮਿਲਦਾ ਹੈਗਾ ਆਪਣੀ ਫੈਮਿਲੀ ਦੇ ਨਾਲ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ ਹੈਗਾ। ਅਤੇ ਇਹ ਮੰਦਿਰ ਦੇ ਬਾਹਰ ਸੀਗਾ ਜੀ ਬੰਨਿਆ ਹੋਇਆ ਬਹੁਤ ਬੜਾ ਬੱਕਰਾ, ਤੁਸੀਂ ਦੇਖ ਸਕਦੇ ਹੋ। ਅਤੇ ਅਚਾਨਕ ਹੀ ਨਿਗਾਹ ਪਈ ਤਾਂ ਵੀਡੀਓ ਬਣਾ ਲਈ। ਅਤੇ ਮੰਦਿਰ ਬਹੁਤ ਸੋਹਣਾ ਸਜਾਇਆ ਹੋਇਆ ਸੀ ਅਤੇ ਇਸ ਟਾਈਮ ਆਰਤੀ ਸ਼ੁਰੂ ਹੋ ਚੁੱਕੀ ਸੀਗੀ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਮੰਦਿਰ ਦੇ ਵਿੱਚ ਮੱਥਾ ਟੇਕ ਕੇ। ਤੁਹਾਨੂੰ ਵੀ ਮੌਕਾ ਲੱਗਿਆ ਤਾਂ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ। ਵੀਡੀਓ ਚੰਗੀ ਲੱਗੀ ਹੈ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਅਸੀਂ ਜੀ ਇੱਧਰ ਸਾਡੀ ਹੋ ਚੁੱਕੀ ਸੀ ਵਾਪਸੀ, ਤੇ ਵਾਪਸੀ ਕਰਨ ਤੋਂ ਬਾਅਦ ਜੀ ਇੱਥੇ ਥੋੜ੍ਹੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਬੱਚਿਆਂ ਨੇ ਕੁਛ ਆਈਟਮਾਂ ਯਾਨੀ ਕਿ ਕੋਈ ਟੋਆਏ, ਪੈਨ, ਪੈਨਸਲਾਂ ਜੋ ਵੀ ਖਰੀਦਣਾ ਸੀ ਉਹ ਖਰੀਦਿਆ, ਤੇ ਮੈਂ ਬੈਂਗਲਸ ਲਈਆਂ ਸੀ। ਤੇ ਮੰਦਿਰ ਤੋਂ ਵਾਪਸ ਹੁੰਦੇ ਹੁੰਦੇ ਹੋ ਚੁੱਕਿਆ ਸੀ ਜੀ ਹਨੇਰਾ ਹੋਣਾ ਸ਼ੁਰੂ, ਤੇ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਜੀ ਹੋਈ ਹੋਈ ਸੀ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ। ਤੇ ਤੁਹਾਨੂੰ ਬਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। Thank you so much.